ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸੋਲਾਂ ਮਰਲੇ 'ਚ ਬਣਿਆ ਰਜਿਸਟਰੀ ਵਾਲਾ ਘਰ ਲੈ ਕੇ ਪਹੁੰਚੇ ਹਾਂ। ਮਾਲਕ ਨੇ ਇਹ ਘਰ ਬਹੁਤ ਸੋਹਣਾ ਰੈਡੀ ਕਰਵਾਇਆ ਸੀ, ਕੋਈ ਕਮੀ ਨਹੀਂ ਛੱਡੀ ਜੀ। ਸਿਕਿਉਰਿਟੀ ਕੈਮਰਿਆਂ ਨਾਲ ਲੈਸ। ਮਾਲਕ ਦਾ ਕਹਿਣਾ ਹੈ ਕਿ ਪੂਰਾ ਫਰਨੀਚਰ ਵੀ ਨਾਲ ਦੇਣਗੇ। ਜਿਹੜਾ ਫਰਨੀਚਰ ਹੈ ਨਾ ਜੀ ਘਰ ਦੇ ਵਿੱਚ, ਉਹ ਵੀ ਤੁਹਾਨੂੰ ਪੂਰਾ ਵਿੱਚ ਹੀ ਦਿੱਤਾ ਜਾਊਗਾ। ਇਹ ਘਰ ਕੈਪਟਨ ਬਲਦੇਵ ਸਿੰਘ ਦਾ ਜੀ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਸ਼ਹਿਰ ਭਾਈ ਰੂਪਾ ਪੈਂਦਾ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਸਾਇਆ ਸੀ। ਬੜੀਆਂ ਰੀਝਾਂ ਦੇ ਨਾਲ ਬਣਾਇਆ ਘਰ ਮਜਬੂਰੀ ਕਰਕੇ ਸੇਲ ਕਰਨਾ ਪੈ ਰਿਹਾ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਘਰ ਤਿਆਰ ਕੀਤਾ ਸੀਗਾ। ਇਹ ਬਸ ਇੱਕ ਮਜਬੂਰੀ ਸੀ ਇਸ ਵੀਰ ਦੀ, ਜਿਹੜਾ ਇਹਨੂੰ ਘਰ ਇਹ ਵੇਚਣਾ ਪੈ ਗਿਆ। ਗਲੀ ਬਹੁਤ ਖੁੱਲੀ ਹੈ ਜੀ, ਵੀਹ ਫੁੱਟ ਗਲੀ ਹੈ। ਟਰੈਕਟਰ, ਗੱਡੀ ਬੜੇ ਆਰਾਮ ਦੇ ਨਾਲ ਮਸ਼ੀਨਰੀਆਂ ਘਰੇ ਆ ਜਾਂਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਖੁੱਲੀ ਗਲੀ ਦੇ ਉੱਤੇ ਇਹ ਘਰ ਲੱਗਦਾ, ਲੋਕਟ ਲੱਗੀ ਹੈ, ਬਹੁਤ ਸੋਹਣਾ ਘਰ ਤਿਆਰ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਇਸ ਵੀਰ ਨੇ ਦਿਖਾਇਆ ਜੀ, ਦੇਖੋ ਇੱਧਰਲੀ ਸਾਈਡ ਬੈਠਕ ਬਣੀ ਹੋਈ ਹੈ, ਬੈਠਕ ਦੇ ਨਾਲ ਹੀ ਗੱਡੀ ਖੜਾਉਣ ਵਾਸਤੇ ਜਗ੍ਹਾ ਬਣਾਈ ਹੋਈ ਹੈ, ਉਹਦੇ ਨਾਲ ਹੀ ਅਟੈਚ ਵਾਸ਼ਰੂਮ ਬਣੇ ਹੋਏ ਨੇ। ਬਹੁਤ ਸੋਹਣਾ ਰਿਹਾਇਸ਼ ਵਾਲਾ ਘਰ ਇਹ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਗੇਟੋਂ ਅੰਦਰ ਵੜਦੇ ਆ ਤਾਂ ਨਾਲ ਬੈਠਕ ਹੈ, ਬੈਠਕ ਦੇ ਨਾਲ ਹੈਗੇ ਜੀ ਗੱਡੀ ਖੜਾਉਣ ਵਾਸਤੇ ਜਗ੍ਹਾ ਤੇ ਨਾਲ ਹੀ ਉਹਨਾਂ ਦੇ ਅਟੈਚ ਵਾਸ਼ਰੂਮ ਬਣੇ ਹੋਏ ਨੇ ਨਾਲ ਹੀ, ਤੁਸੀਂ ਦੇਖ ਸਕਦੇ ਵੀ ਬਹੁਤ ਸੋਹਣੇ ਤਿਆਰ ਕੀਤੇ ਹੋਏ ਨੇ। ਤੇ ਇਹ ਜਿਹੜਾ ਘਰ ਵੇਚਣ ਦਾ ਰੀਜ਼ਨ ਹੈ ਜੀ, ਇਹ ਵੀਰ ਦੇ ਜਿਹੜੇ ਕੈਪਟਨ ਸਾਹਿਬ ਦੇ ਪਰਿਵਾਰ ਹੈ ਉਹ ਬਾਹਰ ਰਹਿੰਦਾ ਗਾ, ਤਾਂ ਇਹ ਚਾਹੁੰਦੇ ਨੇ ਕਿ ਅਸੀਂ ਵੀ ਉੱਥੇ ਹੀ ਜਾਣਾ, ਮਤਲਬ ਇਹ ਵੀਰ ਨੇ ਉੱਥੇ ਹੀ ਸ਼ਿਫਟ ਹੋਣਾ, ਤਾਂ ਕਰਕੇ ਇਹ ਘਰ ਵੇਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸਜਾਵਟੀ ਬੂਟੇ ਲਾਏ ਹੋਏ ਨੇ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਜੀ। ਅੱਗੇ ਵੀ ਤੁਸੀਂ ਦੇਖ ਸਕਦੇ ਹੋ, ਤੁਸੀਂ ਚਾਹੇ ਤੁਸੀਂ ਸਬਜ਼ੀਆਂ ਵਗੈਰਾ ਵੀ ਲਾ ਸਕਦੇ ਹੋ, ਥੋੜੀ ਜਿਹੀ ਜਗ੍ਹਾ ਰੱਖੀ ਹੋਈ ਹੈ, ਕਿੰਨਾ ਸੋਹਣਾ ਤਿਆਰ ਕੀਤਾ ਹੋਇਆ, ਸਾਰੀਆਂ ਫੈਸਿਲਿਟੀਆਂ ਨੇ ਘਰ ਦੇ ਵਿੱਚ। ਇੱਕ ਤਰ੍ਹਾਂ ਤੁਹਾਨੂੰ ਦੇਖਣ ਨੂੰ ਕੋਠੀ ਤੋਂ ਵੀ ਜ਼ਿਆਦਾ ਸੋਹਣਾ ਲੱਗੂਗਾ ਘਰ, ਇੰਨਾ ਵਧੀਆ ਤਿਆਰ ਕੀਤਾ ਹੋਇਆ। ਜੋੜੀਆਂ ਦਾ ਕੰਮ, ਪੱਥਰ ਦਾ ਕੰਮ, ਵਿਹੜਾ ਸਾਰਾ ਪੱਕਾ, ਖੁੱਲਾ ਵਿਹੜਾ, ਕਿਸੇ ਵੀ ਤਰ੍ਹਾਂ ਦੀ ਕੋਈ ਇਹ ਝੰਜਟ ਨਹੀਂ ਵੀ ਗਲੀ ਦੇ ਵਿੱਚ ਗੱਡੀ ਨਹੀਂ ਆਉਂਦੀ, ਟਰੈਕਟਰ ਨਹੀਂ ਆਉਂਦਾ, ਵਧੀਆ ਮਸ਼ੀਨਰੀ ਘਰੇ ਆਉਂਦੀ ਹੈ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਪੌੜੀਆਂ ਨੇ, ਅੱਗੇ ਵੀ ਇੱਕ ਵਾਸ਼ਰੂਮ ਬਣਿਆ ਹੋਇਆ, ਇੱਧਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਤਿਆਰ ਕੀਤਾ ਹੋਇਆ ਇਹ ਘਰ ਹੈ ਜੀ। ਇਹ ਵੀਰ ਨੇ ਸ਼ਿਫਟ ਹੋਣਾ ਜੀ, ਵਿਦੇਸ਼ ਜਾਣਾ ਹੈ, ਕਿਉਂਕਿ ਪੂਰੀ ਫੈਮਿਲੀ ਵਿਦੇਸ਼ 'ਚ ਹੀ ਰਹਿੰਦੀ ਹੈ, ਤਾਂ ਕਰਕੇ ਇਹ ਘਰ ਵੇਚ ਰਹੇ ਨੇ। ਰੇਟ ਹੈ ਜੀ ਤੀਹ ਲੱਖ ਰੁਪਏ ਡਿਮਾਂਡ, ਤੀਹ ਲੱਖ ਰੁਪਇਆ ਡਿਮਾਂਡ ਰੱਖੀ ਗਈ ਹੈ। ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ, ਜਦੋਂ ਤੁਸੀਂ ਖਰੀਦਣ ਜਾਓਗੇ ਤਾਂ ਉਦੋਂ ਤੁਹਾਡਾ ਮਾਨਤਾਨ ਕੀਤਾ ਜਾਊਗਾ। ਮੌਕੇ ਦੀ ਡਿਮਾਂਡ ਤੀਹ ਲੱਖ ਰੁਪਏ ਹੈ।
ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਘਰ ਤਿਆਰ ਕੀਤਾ ਹੋਇਆ, ਬਿਜਲੀ ਦਾ, ਜੋੜੀਆਂ ਵਗੈਰਾ ਦਾ, ਰੰਗ ਪੇਂਟ ਦਾ, ਟਾਇਲ ਪੱਥਰ ਦਾ ਸਾਰਾ ਵਰਕ ਕੀਤਾ ਹੋਇਆ। ਮੰਨ ਕੇ ਚੱਲੋ ਇੱਕ ਤਰ੍ਹਾਂ ਦਾ ਆਲੀਸ਼ਾਨ ਘਰ ਇੱਕ ਰੀਝਾਂ ਨਾਲ ਤਿਆਰ ਕੀਤਾ ਹੋਇਆ, ਇੱਕ ਬਸ ਮਜਬੂਰੀ ਕਰਕੇ ਹੀ ਵੇਚਣਾ ਪੈ ਰਿਹਾ। ਤੇ ਇੱਕ ਹੋਰ ਗੱਲ, ਜਿਹੜਾ ਘਰ ਦੇ ਵਿੱਚ ਫਰਨੀਚਰ ਰੱਖਿਆ ਹੋਇਆ ਉਹ ਵੀ ਤੁਹਾਨੂੰ ਵਿੱਚ ਹੀ ਮਿਲੂਗਾ। ਜਦੋਂ ਤੁਸੀਂ ਘਰ ਦੀ ਡੀਲ ਕਰੋਗੇ ਨਾ ਜੀ, ਤਾਂ ਉਦੋਂ ਤੁਹਾਨੂੰ ਇਹ ਜਿਹੜਾ ਸਾਰਾ ਫਰਨੀਚਰ ਹੈ ਘਰ ਦਾ ਵਿੱਚ ਹੀ ਦਿੱਤਾ ਜਾਊਗਾ। ਤਾਂ ਤੁਸੀਂ ਇਹ ਮੌਕਾ ਜਿਹੜਾ ਹੱਥੋਂ ਨਾ ਕੱਢ ਦਿਓ, ਕਿਉਂਕਿ ਨਾਲ ਫਰਨੀਚਰ ਤੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਘਰ ਤੁਹਾਨੂੰ ਤੀਹ ਲੱਖ ਰੁਪਏ ਦੇ ਵਿੱਚ ਦਿੱਤਾ ਜਾਊਗਾ। ਤੇ ਜਿਹੜਾ ਭੈਣ ਭਰਾ ਵੀਡੀਓ ਸ਼ੇਅਰ ਕਰਕੇ ਜਾਊਗਾ ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਸੋ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਇਓ ਘਰ ਖਰੀਦਣ ਵਾਸਤੇ। ਤੀਹ ਲੱਖ ਰੁਪਏ ਡਿਮਾਂਡ ਰੱਖੀ ਹੈ, ਸੋਲਾਂ ਮਰਲੇ ਦੇ ਵਿੱਚ ਬਣਿਆ ਰਜਿਸਟਰੀ ਵਾਲਾ ਘਰ ਹੈ ਇਹ ਜੀ। ਨੰਬਰ ਜਿਹੜਾ ਵੀਰ ਦਾ ਤੁਸੀਂ ਨੋਟ ਕਰ ਲਓ ਜੀ, ਸਤਾਸੀ ਨੌ ਸੌ ਇਕੱਤੀ ਅਠੱਤਰ ਦੋ ਸੌ ਉਣੰਜਾ, ਸਤਾਸੀ ਨੌ ਸੌ ਇਕੱਤੀ ਅਠੱਤਰ ਦੋ ਸੌ ਉਣੰਜਾ। ਇਸ ਨੰਬਰ ਤੇ ਫੋਨ ਕਰਕੇ ਤੀਹ ਲੱਖ ਰੁਪਏ ਦੇ ਵਿੱਚ ਇਹ ਘਰ ਸੋਲਾਂ ਮਰਲੇ ਦੇ ਵਿੱਚ ਬਣਿਆ ਰਜਿਸਟਰੀ ਵਾਲਾ ਤੇ ਵਧੀਆ ਖੁੱਲੀ ਗਲੀ ਤੇ ਲੱਗਦਾ। ਗੱਡੀ ਚਾਹੇ ਟਰੈਕਟਰ ਚਾਹੇ ਤੁਸੀਂ ਜਹਾਜ਼ ਲਿਆਓ, ਉਹ ਵੀ ਘਰੇ ਵਧੀਆ ਬੜੀ ਆਸਾਨੀ ਦੇ ਨਾਲ ਆਉਂਦੀ ਹੈ ਮਸ਼ੀਨਰੀ। ਇਹ ਘਰ ਤੁਸੀਂ ਖਰੀਦ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਇਹ ਵੀਰ ਦਾ ਨੋਟ ਕਰ ਲਓ, ਸਤਾਸੀ ਨੌ ਸੌ ਇਕੱਤੀ ਅਠੱਤਰ ਦੋ ਸੌ ਉਣੰਜਾ। ਤੁਸੀਂ ਇਸ ਨੰਬਰ ਤੇ ਕਾਲ ਕਰਨਾ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਸੋਹਣੀ ਅਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਘਰ ਦਾ ਵਿਊ ਹੈ ਜਿਹੜਾ ਆਸਾਨੀ ਦੇ ਨਾਲ ਘਰ ਬੈਠੇ ਹੀ ਚੈੱਕ ਕਰ ਸਕਦੇ ਹੋ। ਤੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਜਾਂ ਕੋਈ ਕੋਠੀਆਂ ਮਕਾਨ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਤਰ੍ਹਾਂ ਇਸ ਵੀਰ ਵਾਂਗੂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚਲਾ ਦਿੱਤੀ ਜਾਊਗੀ। ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਇਸ ਵੀਰ ਨੇ ਛੱਤ ਵੀ ਵਧੀਆ ਪੱਕੀ ਕਰ ਰੱਖੀ ਹੈ ਤੇ ਬਾਕੀ ਵਿਹੜਾ ਬਹੁਤ ਸੋਹਣਾ ਖੁੱਲਾ ਪੱਕਾ ਕੀਤਾ ਹੋਇਆ ਹੈ ਤੇ ਵਧੀਆ ਰਿਹਾਇਸ਼ੀ ਏਰੀਆ ਹੈਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਤੁਹਾਨੂੰ ਦਿੱਕਤ ਨਹੀਂ ਆਊਗੀ ਜੇਕਰ ਤੁਸੀਂ ਘਰ ਖਰੀਦਦੇ ਹੋ। ਤਾਂ ਤੁਸੀਂ ਬਸ ਇਹ ਨੰਬਰ ਨੋਟ ਕਰ ਲਿਆ ਹੋਣਾ, ਇਹ ਨੰਬਰ ਤੇ ਕਾਲ ਕਰੋ ਤੇ ਘਰ ਜਿਹੜਾ ਖਰੀਦ ਸਕਦੇ ਹੋ। ਅਗਲਾ ਘਰ ਜਿਹੜਾ ਅਸੀਂ ਲੈ ਕੇ ਆਏ ਹਾਂ ਜੀ, ਇਹ ਸਾਢੇ ਅੱਠ ਬਿਸਵੇ 'ਚ ਬਣਿਆ, ਸਾਢੇ ਅੱਠ ਬਿਸਵੇ ਦੇ ਵਿੱਚ ਬਣਿਆ ਘਰ ਵਿਕਾਊ, ਮਜਬੂਰੀ ਕਰਕੇ ਵੇਚ ਰਹੇ ਨੇ। ਮਾਲਕ ਦਾ ਕਹਿਣਾ ਹੈ ਕਿ ਚਾਰ ਰੂਮ, ਬਰਾਂਡਾ, ਰਸੋਈ, ਪਸ਼ੂਆਂ ਲਈ ਬਰਾਂਡਾ, ਰਜਿਸਟਰੀ ਵਾਲੀ ਜਗ੍ਹਾ, ਸਬਮਰਸੀਬਲ ਮੋਟਰ ਲੱਗੀ ਹੈ, ਕਮਰੇ ਦੇ ਵਿੱਚ ਫਲੋਰ ਟਾਈਲ ਲੱਗੀ ਹੈ, ਵਿਹੜੇ 'ਚ ਇੰਟਰਲੌਕ ਟਾਇਲ ਲੱਗੀ ਹੈ ਤੇ ਕੋਠੇ ਤੇ ਵੀ ਫਰਸ਼ ਲੱਗਿਆ, ਆਰਸੀ ਲੈਟਰ ਵਾਲੀ ਛੱਤ। ਰੇਟ ਹੈ ਜੀ ਤੀਹ ਲੱਖ ਰੁਪਏ ਡਿਮਾਂਡ, ਤੀਹ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਇਹ ਵੀ ਵਧੀਆ ਖੁੱਲੀ ਗਲੀ ਤੇ ਹੈ ਜੀ। ਇਹ ਘਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਗੱਡੀ, ਟਰੈਕਟਰ ਜਿਵੇਂ ਮਰਜ਼ੀ ਲਿਜਾ ਸਕਦੇ ਹੋ, ਵਧੀਆ ਖੁੱਲੀ ਗਲੀ ਦੇ ਉੱਤੇ ਇਹ ਘਰ ਲੱਗਦਾ ਜੀ। ਤੇ ਇਹਦੇ ਵਿੱਚ ਚਾਰ ਤਾਂ ਰੂਮ ਬਣੇ ਹੋਏ ਨੇ, ਬਰਾਂਡਾ, ਰਸੋਈ, ਪਸ਼ੂਆਂ ਲਈ ਬਰਾਂਡਾ ਤੇ ਰਜਿਸਟਰੀ ਵਾਲੀ ਜਗ੍ਹਾ। ਇਹ ਵੀ ਰਜਿਸਟਰੀ ਵਾਲੀ ਜਗ੍ਹਾ, ਜਿਹੜਾ ਆਪਾਂ ਪਹਿਲਾ ਘਰ ਦਿਖਾਇਆ ਉਹ ਵੀ ਰਜਿਸਟਰੀ ਵਾਲੀ ਜਗ੍ਹਾ ਹੈ। ਵੇਚਣ ਦਾ ਕਾਰਨ ਹੈ ਮਜਬੂਰੀ, ਠੀਕ ਹੈ ਜੀ, ਮਜਬੂਰੀ ਕਰਕੇ ਹੀ ਇਹ ਵੇਚ ਰਹੇ ਨੇ, ਪੈਸਿਆਂ ਦੀ ਲੋੜ ਸੀਗੀ। ਆਰਸੀ ਲੈਂਟਰ ਵਾਲੀ ਛੱਤ ਹੈ, ਤੀਹ ਲੱਖ ਰੁਪਏ ਡਿਮਾਂਡ ਹੈ ਜੀ। ਏਰੀਆ ਵੀ ਤੁਹਾਨੂੰ ਦੱਸਾਂਗੇ, ਉਸ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਵਾਸਤੇ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਵੀਡੀਓ ਦੇ ਵਿੱਚ ਹਮੇਸ਼ਾ ਚੱਲਦਾ ਰਹਿੰਦਾ। ਇਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ, ਫੁੱਲ ਸਕਰੀਨ ਦੀ ਵੀਡੀਓ, ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਜਿਹੜੇ ਭੈਣ ਭਰਾ ਵੀਡੀਓ ਸ਼ੇਅਰ ਕਰਦੇ ਆ ਰਹੇ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ ਤੇ ਆਹ ਵਾਲੀ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ ਤਾਂ ਕਿ ਇਹ ਜਿਹੜੇ ਮਤਲਬ ਦੋ ਘਰ ਲੈ ਕੇ ਆਏ, ਇੱਕ ਤਾਂ ਵੀਰ ਨੇ ਕਿਤੇ ਬਾਹਰ ਸ਼ਿਫਟ ਹੋਣਾ, ਜਿਹੜੇ ਤੁਸੀਂ ਪਿੱਛੇ ਘਰ ਦੇਖਿਆ, ਆਹ ਵਾਲੇ ਵੀਰ ਦੀ ਮਜਬੂਰੀ ਸੀ, ਇਹਨੂੰ ਪੈਸਿਆਂ ਦੀ ਲੋੜ ਹੈ ਤਾਂ ਵੇਚ ਰਹੇ ਨੇ, ਤਾਂ ਇਹਨਾਂ ਦੇ ਘਰ ਨੇ ਜਿਹੜੇ ਜਲਦੀ ਸੇਲ ਹੋ ਸਕਣ। ਤਾਂ ਤੁਸੀਂ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ ਤਾਂ ਕਿ ਜਿਹੜੇ ਘਰ ਨੇ ਜਲਦੀ ਸੇਲ ਹੋ ਸਕਣ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਇਹ ਸਾਢੇ ਅੱਠ ਵਿਸਵੇ ਦੇ ਵਿੱਚ ਬਣਿਆ ਘਰ ਹੈ, ਮਜਬੂਰੀ ਕਰਕੇ ਵੇਚ ਰਹੇ ਨੇ। ਮਾਲਕ ਦਾ ਕਹਿਣਾ ਚਾਰ ਰੂਮ, ਬਰਾਂਡਾ, ਰਸੋਈ, ਪਸ਼ੂਆਂ ਲਈ ਬਰਾਂਡਾ, ਰਜਿਸਟਰੀ ਵਾਲੀ ਜਗ੍ਹਾ, ਸਬਮਰਸੀਬਲ ਮੋਟਰ ਲੱਗੀ ਹੈ, ਕਮਰੇ ਦੇ ਵਿੱਚ ਫਲੋਰ ਟਾਇਲ ਲੱਗੀ ਹੈ, ਵਿਹੜੇ 'ਚ ਇੰਟਰਲੋਕ ਟਾਇਲ ਲੱਗੀ ਹੋਈ ਹੈ ਤੇ ਕੋਠੇ ਤੇ ਵੀ ਫਰਸ਼ ਲੱਗਿਆ। ਆਰਸੀ ਲੈਂਟਰ ਵਾਲੀ ਛੱਤ ਹੈ, ਤੀਹ ਲੱਖ ਰੁਪਏ ਡਿਮਾਂਡ ਹੈ। ਏਰੀਆ ਜੀ ਖੁੱਡੀ ਪੱਤੀ ਧੌਲਾ ਬਰਨਾਲਾ। ਨੰਬਰ ਮਾਲਕ ਵੀਰ ਦਾ ਨੋਟ ਕਰ ਲਓ ਜੀ, ਜਿਹਦੇ ਉੱਤੇ ਤੁਸੀਂ ਕਾਲ ਕਰਕੇ ਘਰ ਖਰੀਦ ਸਕਦੇ ਹੋ। ਪਚੱਤਰ ਅੱਠ ਸੌ ਤਰਾਨਵੇਂ ਸਤਾਹਠ ਚਾਰ ਸੌ ਸੋਲਾਂ, ਪਚੱਤਰ ਅੱਠ ਸੌ ਤਰਾਨਵੇਂ ਸਤਾਹਠ ਚਾਰ ਸੌ ਸੋਲਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਢੇ ਅੱਠ ਵਿਸਵੇ ਦੇ ਵਿੱਚ ਬਣਿਆ ਘਰ, ਜੋ ਕਿ ਮਾਲਕ ਮਜਬੂਰੀ ਕਰਕੇ ਹੀ ਵੇਚ ਰਿਹਾ, ਇਹ ਤੁਸੀਂ ਖਰੀਦ ਸਕਦੇ ਹੋ ਤੀਹ ਲੱਖ ਰੁਪਏ ਦੇ ਵਿੱਚ। ਤੀਹ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਤੁਸੀਂ ਮੌਕੇ ਤੇ ਜਾਓਗੇ, ਬੈਠੋਗੇ, ਗੱਲਬਾਤ ਕਰੋਗੇ, ਉਦੋਂ ਹੋਰ ਵੀ ਕੋਈ ਉੱਪਰ ਨੀਚੇ ਹੋ ਜਾਂਦਾ ਹੁੰਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਵਾਸ਼ਰੂਮ ਬਣਿਆ ਵਧੀਆ, ਦੇਖੋ ਜੀ ਵੀਰ ਨੇ ਬਣਾ ਰੱਖੇ ਨੇ, ਵਧੀਆ ਤਿਆਰ ਕਰ ਰੱਖੇ ਨੇ। ਜਿੰਨਾ ਕੁ ਘਰ ਵੀ ਬਣਾਇਆ ਵਧੀਆ ਤਿਆਰ ਕੀਤਾ ਹੋਇਆ। ਪਸ਼ੂਆਂ ਦੇ ਲਈ ਦੇਖੋ ਜੀ ਵਧੀਆ ਬਰਾਂਡਾ ਬਣਿਆ ਹੋਇਆ, ਥੱਲੇ ਵੀ ਪਸ਼ੂਆਂ ਦੇ ਫਰਸ਼ ਲਾ ਰੱਖਿਆ, ਵਧੀਆ ਖੁੱਲਾ ਵਿਹੜਾ ਗਾ। ਤੁਸੀਂ ਦੇਖ ਸਕਦੇ ਹੋ ਇਹ ਵੀਰ ਦਾ ਜਿਹੜਾ ਵਿਹੜਾ ਇਹ ਥੋੜਾ ਜਿਹਾ ਕੱਚਾ ਰੱਖਿਆ ਹੋਇਆ ਕਿਉਂਕਿ ਪਸ਼ੂਆਂ ਵਾਸਤੇ ਅੱਧਾ ਕੱਚਾ ਅੱਧਾ ਪੱਕਾ, ਇੱਕ ਪਾਸੇ ਪੌੜੀਆਂ ਚੜਾਈਆਂ ਹੋਈਆਂ, ਇੱਕ ਪਾਸੇ ਚੌਂਤਰਾ ਜਿਹਾ ਬਣਾ ਰੱਖਿਆ। ਤੁਸੀਂ ਦੇਖ ਸਕਦੇ ਹੋ ਇੰਟਰਲੌਕ ਟੋਲ ਜਿਹੜੀ ਟਾਇਲ ਹੁੰਦੀ ਹੈ ਉਹ ਲੱਗੀ ਹੋਈ ਹੈ ਜੀ। ਤੇ ਬਾਕੀ ਵੀਰ ਹੋਰਾਂ ਨੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਰਸੋਈ ਬਹੁਤ ਸੋਹਣੀ ਤਿਆਰ ਕਰ ਰੱਖੀ ਹੈ ਜੀ। ਨੰਬਰ ਤੁਸੀਂ ਨੋਟ ਕਰ ਹੀ ਲਓ ਇੱਕ ਵਾਰੀ ਦੁਬਾਰੇ ਫੇਰ, ਕਿਉਂਕਿ ਕਈ ਵਾਰੀ ਨਾ ਤੁਸੀਂ WhatsApp number channel ਦਾ ਨੋਟ ਕਰ ਲੈਂਦੇ ਹੋ, ਤਾਂ ਤੁਸੀਂ ਇਹ ਮਾਲਕ ਦਾ ਸਿੱਧਾ ਨੰਬਰ ਨੋਟ ਕਰ ਸਕਦੇ ਹੋ ਜੀ, ਪਚੱਤਰ ਅੱਠ ਸੌ ਤਰਾਨਵੇਂ ਸਤਾਹਠ ਚਾਰ ਸੌ ਸੋਲਾਂ ਇਹ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਢੇ ਅੱਠ ਵਿਸਵੇ ਦੇ ਵਿੱਚ ਬਣਿਆ ਘਰ ਤੀਹ ਲੱਖ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ ਜੀ। ਵਧੀਆ ਖੁੱਲੀ ਗਲੀ ਤੇ ਲੱਗਦਾ ਹੈ, ਠੀਕ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਵਾਲਾ ਕੰਮ ਨਹੀਂ ਹੈਗਾ। ਸਿੱਧੀ ਵਧੀਆ ਘਰ ਦੇ ਵਿੱਚ ਚੀਜ਼ ਆਉਂਦੀ ਹੈ, ਵਧੀਆ ਖੁੱਲਾ ਵਿਹੜਾ ਹੈ, ਟਾਇਲ ਲੱਗੀ ਹੋਈ ਹੈ ਘਰ ਦੇ ਵਿੱਚ, ਤੇ ਵਧੀਆ ਤਿਆਰ ਕੀਤਾ ਹੋਇਆ ਜਿੰਨਾ ਕੁ ਵੀਰ ਨੇ ਕੀਤਾ ਜੀ। ਬਸ ਇਹ ਮਜਬੂਰੀ ਕਰਕੇ ਵੇਚਣਾ ਪੈ ਰਿਹਾ। ਤੇ ਬਾਕੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤਾਂ ਕਿ ਇਹਨਾਂ ਦੇ ਘਰ ਜਿਹੜੇ ਜਲਦੀ ਸੇਲ ਹੋ ਸਕਣ। ਤੇ ਤੁਸੀਂ ਕਿਹੜੇ ਏਰੀਏ ਦੇ ਵਿੱਚ ਘਰ, ਕੋਠੀ, ਜ਼ਮੀਨ ਖਰੀਦਣਾ ਚਾਹੁੰਦੇ ਹੋ, ਇਹ ਕਮੈਂਟਾਂ 'ਚ ਦੱਸ ਦਿਓ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਇਹਨਾਂ ਦਾ ਹੌਸਲਾ ਵਧਾਈ ਕਰਿਓ ਤਾਂ ਕਿ ਘਰ ਮਕਾਨ ਇਹਨਾਂ ਦੇ ਜਲਦੀ ਸੇਲ ਹੋ ਸਕਣ ਤੇ ਜਿਹੜੇ ਇਹਨਾਂ ਨੂੰ ਜ਼ਰੂਰਤ ਹੈ ਪੈਸਿਆਂ ਦੀ, ਉਹ ਪੂਰੀ ਹੋ ਸਕੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ, ਵੀਡੀਓ ਸ਼ੇਅਰ ਕਰਨ ਦੇ ਲਈ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਕੋਠੀ ਮਕਾਨ ਦੇਖਣਾ ਚਾਹੁੰਦੇ ਹੋ ਤਾਂ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਇਸ ਤਰ੍ਹਾਂ ਦੇਖਣ ਨੂੰ ਮਿਲ ਜਾਣਗੇ ਜੀ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।